ਸੋ ਤੁਸੀਂ ਦੇਖ ਸਕਦੇ ਆ, ਸੰਗਤਾਂ ਦੇ ਵੱਲੋਂ ਜਿਹੜਾ ਇੱਥੇ ਪੂਰੇ ਮਨ ਦੇ ਨਾਲ ਜਿਹੜੀ ਹਾਜ਼ਰੀ ਆ ਉਹ ਭਰੀ ਜਾ ਰਹੀ ਹੈ ਤੇ ਬੋਲੇ ਸੋ ਨਿਹਾਲ ਦੇ ਜਿਹੜੇ ਜੈਕਾਰੇ ਨੇ ਅ, ਉਹ ਵੀ ਛੱਡੇ ਜਾ ਰਹੇ ਨੇ। ਤਾਂ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਜਿਹੜਾ ਇੱਥੇ ਮਾਹੌਲ ਹੈ ਉਹ ਬਣਿਆ ਹੋਇਆ ਨਜ਼ਰ ਆ ਰਿਹਾ। ਤਾਂ ਆਪਾਂ ਅੱਗੇ ਵੀ ਜਾ ਕੇ ਇਹਨਾਂ ਦੇ ਪ੍ਰਧਾਨ ਦੇ ਨਾਲ ਵੀ ਗੱਲਬਾਤ ਕਰਦੇ ਆ, ਜੋ ਇਹ ਜਾਗਰਤੀ ਯਾਤਰਾ ਕੱਢੀ ਜਾ ਰਹੀ ਹੈ, ਅਸਲ ਦੇ ਵਿੱਚ ਇਹਦਾ ਮੁੱਖ ਮਕਸਦ ਕੀ ਹੈ, ਸੋ ਉਸ ਨੂੰ ਲੈ ਕੇ ਵੀ ਆਪਾਂ ਕਵਰੇਜ ਤੇ ਗੱਲਬਾਤ ਕਰਦੇ ਆ। ਅੱਗੇ ਜਾ ਕੇ ਦੇਖਦੇ ਆ ਤਾਂ ਸੁਣਦੇ ਉਹਨਾਂ ਦੇ ਕੀ ਮੁੱਖ ਵਿਚਾਰ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਜੋ ਇਹ ਜਾਗਰਤੀ ਯਾਤਰਾ ਕੱਢੀ ਜਾ ਰਹੀ ਹੈ, ਪਹਿਲਾਂ ਤਾਂ ਸਿੰਘ ਜੀ ਤੁਸੀਂ ਇਹ ਦੱਸੋ ਇਹਦਾ ਮੁੱਖ ਉਦੇਸ਼ ਕੀ ਹੈ?
ਮੁੱਖ ਉਪਦੇਸ਼ ਹੈ ਜੀ, ਇਹ ਜੋ ਖਾਲਸਾ ਕੌਮ ਸੋ ਗਈ ਹੈ, ਜਾਗਰਤੀ ਯਾਤਰਾ ਨਾਮ ਹੈ ਜੀ। ਖਾਲਸਾ ਕੌਮ ਨੂੰ ਜਗਾਉਣ ਦੇ ਵਾਸਤੇ ਚੱਲੇ ਹਾਂ। ਜੋ ਸਾਡੇ ਸ਼ਹੀਦ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਹੋਰ ਜੋ ਸ਼ਹਾਦਤ ਸਾਡੇ ਸਿੰਘਾਂ ਨੇ ਸ਼ਹਾਦਤ ਦਿੱਤੀਆਂ ਹਨ, ਉਹਨਾਂ ਸ਼ਹਾਦਤਾਂ ਤੋਂ ਅਸੀਂ ਉਹ- ਅਸੀਂ ਆਪਣੇ ਸਾਹੀ ਸ਼ਹੀਦ ਸਿੰਘਾਂ ਨੂੰ ਭੁੱਲਦੇ ਜਾ ਰਹੇ ਹਾਂ। ਅਸੀਂ ਗੁਰੂ ਸਾਹਿਬ ਜੀ ਦੇ ਕੁਰਬਾਨੀਆਂ ਨੂੰ ਭੁੱਲਦੇ ਜਾ ਰਹੇ ਹਾਂ। ਅਸੀਂ ਗੁਰੂ ਸਾਹਿਬ ਜੀ ਦੇ ਕੁਰਬਾਨੀਆਂ ਨੂੰ ਗੁਰੂ- ਕੁਰਬਾਨੀਆਂ ਤੋਂ ਅਸੀਂ ਆਪਣੇ ਸਿੰਘਾਂ ਨੂੰ ਅਸੀਂ ਜਾਗਰਤ ਕਰਨਾ ਚਾਹੁੰਦੇ ਹਾਂ। ਗੁਰੂ ਸਾਹਿਬ ਜੀ ਦੇ ਕੁਰਬਾਨੀਆਂ ਨੂੰ ਯਾਦ ਕਰਾਉਣਾ ਚਾਹੁੰਦੇ ਹਾਂ ਜੀ। ਹਾਂਜੀ।
ਜਿਹੜਾ ਇਹ ਯਾਤਰਾ ਦਾ ਅੱਜ ਕਿੰਨਵਾਂ ਦਿਨ ਜਾ ਰਿਹਾ ਜੀ?
ਅੱਜ ਯਾਤਰਾ ਯਾਤਰਾ ਦਾ ਜੀ ਸ਼ਾਇਦ ਛੱਤੀ ਦਿਨ ਹੋ ਗਏ। ਅਸੀਂ ਛੱਤੀ ਦਿਨ ਤੋਂ ਪਟਨਾ ਸਾਹਿਬ ਤੋਂ ਪੜਾਅ ਦਰ ਪੜਾਅ ਕਰਦੇ ਦੋ ਤਿੰਨ ਦਿਨਾਂ ਤੋਂ ਅਸੀਂ ਪੰਜਾਬ ਦੇ ਵਿੱਚ ਪਹੁੰਚੇ ਹੋਏ ਹਾਂ ਜੀ।
ਬਹੁਤ ਬਹੁਤ ਸ਼ੁਕਰੀਆ। ਤੇ ਇਸ ਦੇ ਨਾਲ ਹੀ ਜਿਹੜੇ ਅ, ਨੌਜਵਾਨਾਂ ਦੀ ਵੀ ਆਪਾਂ ਕਹਿ ਸਕਦੇ ਕਿ ਜਿਹੜੇ ਅ, ਇਹਨਾਂ ਨੂੰ ਸੇਧ ਅੱਛੀ ਮਿਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਜਿਹੜੀ ਇਹ ਪਟਨਾ ਸਾਹਿਬ ਤੋਂ ਜਿਹੜੀ ਇਹ ਯਾਤਰਾ ਉਹ ਚੱਲਣੀ ਸ਼ੁਰੂ ਹੋਈ ਹੈ, ਤਾਂ ਅ, ਦੇਖ ਸਕਦੇ ਕਿ ਅੱਜ ਜਿਹੜੀ ਇਹ ਯਾਤਰਾ ਆ ਉਹ ਅ, ਇੱਥੇ ਜਲੰਧਰ ਬਾਈਪਾਸ ਵਿਖੇ ਆਣ ਕੇ ਰੁਕੀ ਹੈ। ਤਾਂ ਸੰਗਤਾਂ ਦੇ ਵੱਲੋਂ ਵੀ ਪੂਰੇ ਭਰੇ ਮਨ ਦੇ ਨਾਲ ਜਿਹੜੀ ਹੈ ਉਹ ਹਾਜ਼ਰੀ ਭਰੀ ਜਾ ਰਹੀ ਹੈ। ਤਾਂ ਆਪਾਂ ਦੇਖ ਸਕਦੇ ਕਿ ਇਸ ਦੇ ਨਾਲ ਹੀ ਜਿਹੜੀ ਅੱਜ ਇਹ ਯਾਤਰਾ ਹੈ ਸੁਲਤਾਨਪੁਰ ਲੋਧੀ ਵਿਖੇ ਜਾ ਕੇ ਇਹ ਅੱਜ ਸਟੇ ਕਰੇਗੀ, ਤਾਂ ਉਸ ਤੋਂ ਬਾਅਦ ਵਿੱਚ ਇਹ ਯਾਤਰਾ ਦਾ ਜਿਹੜਾ ਆਗਾਜ਼ ਹੈ ਉਹ ਅੱਗੇ ਵੱਲ ਨੂੰ ਹੋਵੇਗਾ। ਤੇ ਇਸ ਦੇ ਨਾਲ ਜਿਹੜੀ ਅਗਲੀ ਵੀ ਗੱਲਬਾਤ ਹੈ ਆਪਾਂ ਇਹਨਾਂ ਦੇ ਮੁਖੀਆ ਜੀ ਦੇ ਨਾਲ ਕਰਦੇ। ਤੋਂ ਇਹ ਸੀਗੇ ਸਾਡੇ ਨਾਲ ਹੁਣੇ ਅ, ਪ੍ਰਧਾਨ ਜੀ ਵੱਲੋਂ ਜਿਹੜੀ ਯਾਤਰਾ ਦੇ ਉੱਤੇ ਆਯੋਜਨ ਕੀਤਾ ਜਾ ਰਿਹਾ ਸੀ, ਉਹਨਾਂ ਦੇ ਨਾਲ ਆਪਾਂ ਹੁਣੇ ਗੱਲਬਾਤ ਕੀਤੀ ਹੈ। ਤੇ ਇੱਕ ਵਾਰ ਪੰਜਾਬ ਪ੍ਰਧਾਨ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਇਸ ਯਾਤਰਾ ਨੂੰ ਲੈ ਕੇ, ਸੁਣਦੇ ਹਾਂ ਉਹਨਾਂ ਦੇ ਵੀ ਇਸ ਯਾਤਰਾ ਨੂੰ ਲੈ ਕੇ ਕੀ ਵਿਚਾਰ ਨੇ। ਸਾਡੇ ਨਾਲ ਜਿਹੜੇ ਪ੍ਰਧਾਨ ਹੈ ਮਲਵਿੰਦਰ ਬੈਨੀਪਾਲ ਜੀ ਵੀ ਮੌਜੂਦ ਨੇ, ਅ, ਸੋ ਇਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਇੱਕ ਵਾਰ ਪ੍ਰਧਾਨ ਜੀ ਦੇ ਨਾਲ ਕਿ ਜਿਹੜੀ ਇਹ ਜਾਗਰਤੀ ਯਾਤਰਾ ਕੱਢੀ ਜਾ ਰਹੀ ਹੈ, ਹਾਲਾਂਕਿ ਇਹਦਾ ਮੁੱਖ ਉਦੇਸ਼ ਕੀ ਹੈ ਤੇ ਯਾਤਰਾ ਕਿੱਥੋਂ ਸ਼ੁਰੂ ਹੋਈ ਹੈ ਤੇ ਯਾਤਰਾ ਕਿੱਥੇ ਜਾ ਕੇ ਜਿਹੜੀ ਇਹਦੀ ਸਮਾਪਤੀ ਕੀਤੀ ਜਾਵੇਗੀ। ਸਰ ਦੇ ਨਾਲ ਗੱਲ ਕਰਦੇ। ਸਰ, ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ
ਫਤਿਹ। ਬਹੁਤ ਬਹੁਤ ਧੰਨਵਾਦ ਆਪ ਦਾ।
ਤੁਸੀਂ ਜਾਗ੍ਰਿਤੀ ਯਾਤਰਾ ਬਾਰੇ ਪੁੱਛਿਆ ਹੈਗਾ ਤੇ ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰੀਆ ਕਰਾਂਗਾ ਸਾਡਾ ਪਾਰਟੀ ਦੇ ਲੀਡਰ ਨੇ ਤੇ ਬਿਹਾਰ ਰਾਜ ਦੇ ਮੁੱਖ ਮੰਤਰੀ ਨੇ, ਕਿਉਂਕਿ ਉਹਨਾਂ ਦੀ ਸੋਚ ਸੀਗੀ ਕਿ ਕਿਉਂਕਿ ਨੌਵੇਂ ਪਾਤਸ਼ਾਹੀ ਤੇ ਭਾਈ ਦਸੀ ਸਤੀ ਦਾਸ, ਭਾਈ ਮਤੀ ਦਾਸ ਤੇ ਭਾਈ ਦਿਆਲਾ ਜੀ ਦੀ ਸ਼ਹਾਦਤ ਦਾ ਸਾਢੇ ਤਿੰਨ ਸੌ ਸਾਲ ਹੈ ਤੇ ਉਹ ਉਹਨਾਂ ਦੀ ਬਹੁਤ ਵੱਡੀ ਸ਼ਹਾਦਤ ਸੀ, ਕਾਰਨ ਕਿ ਹਰ ਕੌਮ 'ਚ ਸ਼ਹਾਦਤ ਹੁੰਦੀ ਰਹੀ ਹੈ, ਲੇਕਿਨ ਇਹਨਾਂ ਦੀ ਸ਼ਹਾਦਤ 'ਚ ਇਹ ਵੱਡਾਪਨ ਹੈ ਕਿ ਇਹਨਾਂ ਨੇ ਆਪਦੀ ਕੌਮ ਲਈ ਨਹੀਂ, ਬਾਕੀਆਂ ਨੇ ਸਭ ਆਪਦੇ ਆਪਦੇ ਕੌਮ ਲਈ ਦਿੱਤੀ ਤੇ ਨੌਵੇਂ ਪਾਤਸ਼ਾਹੀ ਨੇ ਸ਼ਹਾਦਤ ਦਿੱਤੀ ਤੇ ਦੂਸਰਿਆਂ ਵਾਸਤੇ, ਤੇ ਬਹੁਤ ਵੱਡੀ ਇਹਨਾਂ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈਗਾ, ਜੇ ਕਈ ਲੋਕ ਸ੍ਰਿਸ਼ਟੀ ਦਾ ਚਾਦਰ ਵੀ ਕਹਿੰਦੇ ਨੇ, ਕਿਉਂਕਿ ਉਹਨਾਂ ਨੂੰ ਲਿਮਿਟ ਨਹੀਂ ਕਰਨਾ ਚਾਹੁੰਦੇ ਹਿੰਦ ਤੇ। ਨਿਰਦੇਸ਼ ਨਿਰਦੇਸ਼ ਸਾਡੇ ਪਾਰਟੀ ਦੇ ਲੀਡਰ ਦਾ ਸੀਗਾ, ਸਹਿਯੋਗ ਤੇ ਤਖਤ ਸਾਹਿਬ ਪਟਨਾ ਜੀ, ਹਰਮਿੰਦਰ ਸਾਹਿਬ ਪਟਨਾ ਆਪਣੇ ਤਖਤ ਸਾਹਿਬ ਤੋਂ। ਤੇ ਇਸ ਦਾ ਮੈਂ ਥੋੜ੍ਹਾ ਜਿਹਾ ਦੱਸਾਂ ਇਤਿਹਾਸ ਕਿ ਇੱਕ ਛੋਟਾ ਜਿਹਾ ਇਤਿਹਾਸ ਨਾ ਆਪਣਾ ਤਖਤ ਪਟਨਾ ਸਾਹਿਬ ਜਿੱਥੇ ਦਸਵੇਂ ਪਾਤਸ਼ਾਹੀ ਦੀ ਪ੍ਰਕਾਸ਼ ਹੋਇਆ, ਉਹ ਤੋਂ ਦੋ ਕਿਲੋਮੀਟਰ ਤੇ ਇੱਕ ਗੁਰਦੁਆਰਾ ਸਾਹਿਬ ਹੈ ਜਿਹਦਾ ਨਾਮ ਹੈ ਗੁਰਦੁਆਰਾ ਸਾਹਿਬ ਗੁਰੂ ਕਾ ਬਾਗ। ਤੇ ਗੁਰਦੁਆਰਾ ਗੁਰੂ ਕੇ ਬਾਗ 'ਚ ਇਤਿਹਾਸ ਇਹ ਹੈ ਕਿ ਜਦ ਦਸਵੇਂ ਪਾਤਸ਼ਾਹੀ ਉੱਥੇ ਚਾਰ ਸਾਲ ਦੀ ਅਵਸਥਾ ਦੇ ਸੀਗੇ ਤੇ ਉਹਨਾਂ ਦੇ ਜੇ ਪਿਤਾ ਨੌਵੇਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ, ਉਹ ਇੱਕ ਯਾਤਰਾ ਤੇ ਗਏ ਹੋਏ ਸੀਗੇ ਅਸਾਮ ਜਾਂ ਢਾਕਾ। ਦਸਵੇਂ ਪਾਤਸ਼ਾਹੀ ਦਾ ਜਨਮ ਹੁੰਦਾ ਹੈਗਾ ਉਹਨਾਂ ਦੇ ਜਦੋਂ ਉਹ ਯਾਤਰਾ ਤੇ ਹੁੰਦੇ ਨੇ, ਤੇ ਜਦੋਂ ਪਹਿਲੀ ਵਾਰੀ ਮਿਲਦੇ ਨੇ ਨੌਵੇਂ ਪਾਤਸ਼ਾਹੀ ਦਾ ਉਮਰ ਅਵਸਥਾ ਹੁੰਦੀ ਹੈ ਚਾਰ ਸਾਲ, ਤੋਂ ਜਦ ਪਹਿਲੀ ਵਾਰ ਮਿਲਦੇ ਉਹ ਮਿਲਦੇ ਹੈ ਗੁਰੂ ਕਾ ਬਾਗ, ਜਿਹੜਾ ਤਖਤ ਪਟਨਾ ਸਾਹਿਬ ਤੋਂ ਦੋ ਕਿਲੋਮੀਟਰ ਤੇ ਹੈ, ਤੇ ਦੋਨੋਂ ਪਾਤਸ਼ਾਹੀ ਦੇ ਮਿਲਣ ਦੇ ਸਥਾਨ ਤੋਂ ਤੇ ਜਿੱਥੇ ਯਾਤਰਾ ਜਾਰੀ ਹੈ ਇਹ ਅਨੰਦਪੁਰ ਸਾਹਿਬ, ਜਿੱਥੇ ਦੋਵੇਂ ਪਾਤਸ਼ਾਹੀ ਅਖੀਰਲੀ ਵਾਰ ਮਿਲਦੇ ਨੇ, ਉਸ ਤੋਂ ਬਾਅਦ ਉਹਨਾਂ ਦਾ ਵਿਛੋੜਾ ਹੋ ਜਾਂਦਾ ਹੈ। ਨੌਵੇਂ ਪਾਤਸ਼ਾਹੀ ਦਿੱਲੀ ਜਾਂਦੇ ਜਿੱਥੇ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਸੋ ਇਹ ਯਾਤਰਾ ਹੈਗੀ ਦੋਨੋਂ ਪਾਤਸ਼ਾਹੀ ਦੇ ਜਨਮ ਦੀ ਭੂਮੀ, ਸੌਰੀ ਮਿਲਣ ਦੀ ਭੂਮੀ ਤੋਂ ਉਹਨਾਂ ਦੇ ਵਿਛੋੜੇ ਦੀ ਭੂਮੀ ਥਾਈਂ। ਤੇ ਇਸ 'ਚ ਇਹ ਹੈਗਾ ਕਿ ਜਾਗ੍ਰਿਤੀ ਯਾਤਰਾ ਨਾਮ ਹੈਗਾ ਇਸ ਦਾ ਕਿ ਇਹ ਸੋਚ ਹੈਗੀ ਤਖਤ ਸਾਹਿਬ ਦੀ ਤੇ ਸਾਡੀ ਕਿ ਜਿਹੜੀ ਅੱਜ ਦੀ ਜਿਹੜੀ ਨਵੀਂ ਪੀੜ੍ਹੀ ਹੈ ਉਹਨਾਂ ਨੂੰ ਥੋੜ੍ਹਾ ਜਾਗਰੂਕ ਕੀਤਾ ਜਾਵੇ ਗੁਰੂ ਸਾਹਿਬ ਦੀ ਸ਼ਹਾਦਤ ਬਾਰੇ। ਕਿਉਂ? ਹਾਂਜੀ
ਸਰ, ਮੈਂ ਦੇਖਿਆ ਜਾ ਸਕਦਾ ਹੈ ਕਿ ਨਵੀਂ ਪੀੜ੍ਹੀ ਨੂੰ ਵੀ ਜਿਹੜੀ ਹੈ ਬਹੁਤ ਅੱਛੀ ਸੇਧ ਮਿਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਜਾਗ੍ਰਿਤੀ ਯਾਤਰਾ ਕੱਢੀ ਜਾ ਰਹੀ ਹੈ ਤੇ ਜਿਹੜਾ ਆਪਣਾ ਇਤਿਹਾਸ ਹੈ ਉਹਦੇ ਵਾਸਤੇ ਵੀ ਬਹੁਤ ਵੱਡੀ ਭੂਮਿਕਾ ਨਿਭਾਉਂਦੀ ਪਈ ਹੈ ਇਹ ਯਾਤਰਾ। ਇਸ ਬਾਰੇ ਤੁਹਾਡਾ ਕੀ ਵਿਚਾਰ ਹੈ?
ਬਿਲਕੁਲ ਜੀ, ਆਪਣਾ ਦੇਖੋ ਅਸੀਂ ਅੱਠ ਰਾਜੇ ਹੋ ਕੇ ਇਹ ਯਾਤਰਾ ਪੰਜਾਬ ਆਈ ਹੈ। ਕਈ ਲੋਕ ਇਹਨੂੰ ਸਿੱਖ, ਪਰ ਇਹ ਸਰਵ ਧਰਮ ਦੇ ਹੈਗਾ ਕਿ ਹਰ ਕੀ ਹਰ ਕੋਈ ਇਸ 'ਚ ਸ਼ਾਮਲ ਹੋ ਰਿਹਾ। ਤੁਸੀਂ ਦੇਖੋ, ਕੱਲ ਅਸੀਂ ਮਲੇਰਕੋਟਲਾ ਸੀ, ਉੱਥੇ ਮੁਹੰਮਦਨ ਕਮਿਊਨਿਟੀ ਨੇ ਬਹੁਤ ਵੱਧ ਚੜ੍ਹ ਕੇ ਸਤਿਕਾਰ ਕੀਤਾ। ਯੂਪੀ 'ਚ ਸੀ, ਉੱਥੇ ਆਪਣੇ ਪੰਡਤ ਤੇ ਹਿੰਦੂ ਲੋਕਾਂ ਨੇ ਵੀ ਬਹੁਤ ਸਤਿਕਾਰ ਦਿੱਤਾ ਗੁਰੂ ਮਹਾਰਾਜ ਨੂੰ। ਤੇ ਇਸ ਨਾਲ ਇੱਕ ਹਰ ਕਿਸੇ ਜਿਵੇਂ ਸੰਗਤ ਦੇਖਦੀ ਹੈ ਤੇ ਜਾਂਦੇ ਅਸੀਂ ਰਾਹ 'ਚ ਗੁਰੂ ਦੇ ਮਹਾਰਾਜ ਦਾ ਉਹਨਾਂ ਦੀ ਸ਼ਹਾਦਤ ਬਾਰੇ ਬੱਚਿਆਂ ਨੂੰ ਅਸੀਂ ਲਿਟਰੇਚਰ ਵੀ ਦੇ ਰਹੇ ਹਾਂ, ਤੇ ਇਹਦੇ ਨਾਲ ਅਸੀਂ ਅਜ਼ਿਊਮ ਕਰਦੇ ਹਾਂ ਕਿ ਲੋਕਾਂ 'ਚ, ਖਾਸ ਕਰ ਯੂਥ 'ਚ ਜਾਗਰਤੀ ਆਏਗੀ।
ਸਰ, ਅੱਜ ਕਿੰਨਵਾਂ ਦਿਨ ਹੈ ਯਾਤਰਾ ਦਾ? ਕਿਉਂਕਿ ਅੱਜ ਜਿਹੜੀ ਯਾਤਰਾ ਹੈ ਜਲੰਧਰ ਬਾਈਪਾਸ ਵਿਖੇ ਪਹੁੰਚੀ ਹੈ ਤੇ ਇਹ ਯਾਤਰਾ ਦਾ ਅੱਜ ਕਿੰਨਵਾਂ ਦਿਨ ਮੰਨਿਆ ਜਾ ਰਿਹਾ ਹੈ?
ਇਹ ਜਿਹੜੀ ਯਾਤਰਾ ਇਹ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਗੁਰੂ ਕਾ ਬਾਗ ਤੋਂ ਜਿਹੜੀ ਆਰੰਭ ਹੋਈ ਸੀਗੀ, ਇਹ ਆਰੰਭ ਹੋਈ ਸੀ ਸਤਾਰਾਂ ਸਤੰਬਰ ਤੇ ਅੱਜ ਮੰਨੋ ਲਗਭਗ ਪੈਂਤੀ ਦਿਨ ਹੋ ਗਏ ਇਹ ਯਾਤਰਾ ਨੂੰ ਜਿਹੜੀ ਅੱਜ ਪੰਜਾਬ 'ਚ ਆਈ ਹੈ, ਤੇ ਇਹਦੀ ਸਮਾਪਤੀ ਅਨੰਦਪੁਰ ਸਾਹਿਬ ਸਤਾਈ ਅਕਤੂਬਰ ਨੂੰ ਹੋਣੀ ਹੈ।
ਤੇ ਸਰ, ਜਿਹੜੀ ਯਾਤਰਾ ਦਾ ਅੱਜ ਦਾ ਸਟੇ ਹੈ ਉਹ ਕਿੱਥੇ ਰੱਖਿਆ ਜਾ ਰਿਹਾ ਹੈ?
ਅੱਜ ਯਾਤਰਾ ਇੱਥੋਂ ਲੁਧਿਆਣੇ ਤੋਂ ਚੱਲ ਕੇ ਨਕੋਦਰ ਹੋ ਕੇ ਤੇ ਰਾਤ ਨੂੰ ਇਹ ਵਿਸ਼ਰਾਮ ਕਰੇਗੀ ਆਪਣਾ ਬੇਰ ਸਾਹਿਬ ਸੁਲਤਾਨਪੁਰ ਲੋਧੀ 'ਚ ਜੀ।
ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਸਾਡੇ ਨਾਲ ਇਸ ਚਰਚਾ ਦੇ ਵਿੱਚ ਬਣੇ। ਤਾਂ ਸਰ ਦੇ ਕੋਲੋਂ ਅਸੀਂ ਇਸ ਯਾਤਰਾ ਦੀ, ਜਾਗ੍ਰਿਤੀ ਯਾਤਰਾ ਦੇ ਬਾਰੇ ਵੀ ਸੁਣਿਆ, ਤਾਂ ਤੁਹਾਨੂੰ ਵੀ ਅਸੀਂ ਜਿਹੜਾ ਜਾਗ੍ਰਿਤੀ ਯਾਤਰਾ ਦੇ ਬਾਰੇ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ ਨੇ। ਸੋ ਬਹੁਤ ਬਹੁਤ ਸ਼ੁਕਰੀਆ, ਤੁਸੀਂ Vasda Punjab ਦੇ ਨਾਲ ਬਣੇ ਰਹੇ ਸੀ। ਸੋ ਇਦਾਂ ਦੀਆਂ ਜਿਹੜੀਆਂ ਤੁਹਾਨੂੰ ਹੋਰ ਚਰਚਾਵਾਂ ਦੇ ਨਾਲ ਵੀ ਆਪਾਂ ਜਾਣੂ ਕਰਵਾਵਾਂਗੇ। ਇੱਕ ਵਾਰ ਸੰਗਤਾਂ ਦਾ ਵੀ ਆਪਾਂ ਰੂਹ ਤੇ ਇੱਕ ਵਾਰ ਹਾਜ਼ਰੀ ਦੇਖ ਲੈਂਦੇ ਇਸ ਯਾਤਰਾ ਦੇ ਵਿੱਚ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਜਿਹੜੀ ਸਾਂਝ ਤੇ ਆਪਣੀ ਹਾਜ਼ਰੀ ਭਰੀ ਹੈ। ਸੋ ਇੱਕ ਵਾਰ ਉਹਨਾਂ ਦਾ ਵੀ ਉਤਸ਼ਾਹ ਜ਼ਰੂਰ ਦੇਖਦੇ ਹਾਂ ਜੀ। ਜਿਵੇਂ ਕਿ ਸੰਗਤਾਂ ਦੇ ਵੱਲੋਂ ਪੂਰਨ ਤੌਰ ਦੇ ਉੱਤੇ ਹਾਜ਼ਰੀ ਭਰੀ ਜਾ ਰਹੀ ਹੈ, ਤਖਤ ਸ਼੍ਰੀ ਪਟਨਾ ਸਾਹਿਬ ਤੋਂ ਜਿਹੜੀ ਇਹ ਯਾਤਰਾ ਦਾ ਆਰੰਭ ਕੀਤਾ ਗਿਆ ਸੀਗਾ, ਤਾਂ ਜਿਹੜੀ ਹੁਣ ਇਹ ਯਾਤਰਾ ਹੈ ਇਸ ਦੀ ਜਿਹੜੀ ਸਮਾਪਤੀ ਹੈ ਸ਼੍ਰੀ ਅਨੰਦਪੁਰ ਸਾਹਿਬ ਕੇਸਗੜ੍ਹ ਵਿਖੇ ਜਿਹੜੀ ਹੈ ਕੀਤੀ ਜਾਵੇਗੀ। ਤਾਂ ਸਾਡੇ ਨਾਲ ਜਿਹੜੇ ਨੇ ਸੇਵਾਦਾਰ ਵੀ ਇਸ ਮੌਕੇ ਤੇ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਇਸ ਸੇਵਾ ਦੇ ਵਿੱਚ ਯੋਗਦਾਨ ਵੀ ਪਾਇਆ ਜਾ ਰਿਹਾ, ਤਾਂ ਆਪਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਸਾਡੇ ਨਾਲ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਪ੍ਰਧਾਨ ਜੀ ਉਹ ਵੀ ਨਾਲ ਸਾਡੇ ਮੌਜੂਦ ਨੇ, ਭੋਲਾ ਸਿੰਘ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਇੱਕ ਵਾਰ ਇਸ ਜਿਹੜੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਪਏ ਨੇ ਉਸ ਦੇ ਉੱਤੇ ਵੀ ਇੱਕ ਵਾਰ ਨਜ਼ਰ ਪਾ ਲੈਂਦੇ ਹਾਂ, ਸੁਣਦੇ ਇਹਨਾਂ ਦਾ ਵੀ ਇਸ ਵਿੱਚ ਕੀ ਬਿਆਨ ਹੈ। ਸੋ ਸਰ, ਤੁਹਾਡੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਪਹਿਲਾਂ ਤਾਂ ਜੀ ਸਾਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਜੀ ਬਹੁਤ ਮਾਣ ਮਹਿਸੂਸ ਕਰ ਰਿਹਾ, ਮੈਨੂੰ ਜਿਹੜੀ ਇਹ ਸੇਵਾ ਦਾ ਮੌਕਾ ਮਿਲਿਆ। ਸਾਡੇ ਪ੍ਰਧਾਨ ਜੋ ਬੈਨੀਪਾਲ ਮਾਲਵਿੰਦਰ ਜੀ ਨੇ, ਉਹਨਾਂ ਦੇ ਨਿਰਦੇਸ਼ਕਾਂ ਦੇ ਅਨੁਸਾਰ ਅਸੀਂ ਇਹ ਸੇਵਾ ਨਿਭਾ ਰਹੇ ਹਾਂ। ਸੇਵਾ ਪਰ ਪਰਮਾਤਮਾ ਨੇ ਸਾਨੂੰ ਦਿੱਤੀ ਹੈ। ਤਖਤ ਸ੍ਰੀ ਪਟਨਾ ਸਾਹਿਬ ਤੋਂ ਪਹਿਲੀ ਵਾਰੀ ਇਹ ਯਾਤਰਾ ਆਰੰਭ ਹੋਈ ਸੀ, ਜਿਹਦੇ ਵਿੱਚ ਧੰਨ ਧੰਨ ਬਾਬਾ ਸ਼੍ਰੀ ਦੀਪ ਸਿੰਘ ਜੀ ਦੇ ਹੱਥੀਂ ਲਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ਦੋਬਤ ਨੇ ਔਰ ਬਾਬਾ ਜੀ ਦੇ ਸ਼ਸਤਰ ਨੇ, ਔਰ ਪੰਜਾਬ ਦੇ ਵਿੱਚ ਇਹ ਅੱਠ ਸੂਬੇ ਹੁੰਦੀ ਹੋਈ ਆਈ ਹੈ ਜੀ, ਇੱਕੀ ਤਰੀਕ ਨੂੰ ਪਹੁੰਚੀ ਆ। ਤੋਂ ਮੈਂ ਤਾਂ ਪਹਿਲਾਂ ਤਾਂ ਫਤਿਹਗੜ੍ਹ ਸਾਹਿਬ ਪਹੁੰਚਣ ਤੇ ਵੀ ਸਵਾਗਤ ਕੀਤਾ ਸੀਗਾ, ਧੰਨਵਾਦ ਕਰਦਾ ਪ੍ਰਧਾਨ ਜੀ ਦਾ ਔਰ ਸਾਰੀ ਸਾਧ ਸੰਗਤ ਜੋ ਪਟਨਾ ਸਾਹਿਬ ਤੋਂ ਪਹੁੰਚੀ ਹੈ ਜੀ।
ਔਰ ਪੰਜਾਬ ਵਾਸੀਆਂ ਨੂੰ, ਸਾਡੇ ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਵੀ ਪ੍ਰੇਰਨਾ ਆਏ ਕਿ ਆ ਸਾਡੇ ਸ਼ਹੀਦਾਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਕਿਹਦੇ ਲਈ ਦਿੱਤੀਆਂ ਨੇ, ਸਾਡੇ ਲਈ ਦਿੱਤੀਆਂ ਜੀ, ਕਿਸੇ ਹੋਰ ਲਈ ਨਹੀਂ। ਸਾਡੇ ਗੁਰੂ ਸਾਹਿਬ ਕੀ ਕਰ ਗਏ ਨੇ ਹੁਣ ਤੱਕ, ਇਹ ਸਾਰਾ ਕੁਝ ਦੱਸਣ ਵਾਸਤੇ, ਸਾਡੀ ਸਿੱਖੀ ਨੂੰ ਜੋੜਨ ਵਾਸਤੇ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹਦੇ ਨਾਲ ਜੋੜਨ ਲਈ ਇਹ ਨਗਰ ਕੀਰਤਨ ਜੋ ਸ਼ੋਭਾ ਯਾਤਰਾ ਵਾ, ਜਾਗਰਤੀ ਯਾਤਰਾ ਵਾ, ਜ਼ਮੀਰਾਂ ਨੂੰ ਜਗਾਉਣ ਵਾਲੀ ਯਾਤਰਾ ਇਹ। ਔਰ ਪ੍ਰਧਾਨ ਸਾਹਿਬ ਦਾ, ਸਾਡੇ ਰਾਹੁਲ ਜੀ ਆ ਜੋ ਪੰਜਾਬ ਦੇ ਯੂਥ ਦੇ ਪ੍ਰਧਾਨ ਨੇ, ਔਰ ਸਾਡੀ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ ਜੋ ਪੰਜਾਬ ਦੇ ਵਿੱਚ ਆਏ ਆ, ਜੀ ਆਇਆਂ ਕਹਿਣਾ ਜੀ। ਔਰ ਇਹ ਜੋ ਸੇਵਾ ਚੱਲ ਰਹੀ ਹੈ ਲੰਗਰਾਂ ਦੀ ਵੀ, ਜਿਹੜੀ ਫੁੱਲਾਂ ਦੀ ਵਰਖਾ, ਇਹ ਸਾਰੀ ਸਾਧ ਸੰਗਤ ਦੇ ਸਹਿਯੋਗ ਨਾਲ ਹੋਈ ਆ। ਇਹਦੇ ਵਿੱਚ ਸਾਡਾ ਕਿਸੇ ਇਕੱਲੇ ਦਾ ਇੱਕ ਦਾ ਨਹੀਂ, ਸਾਰਿਆਂ ਦਾ ਸਹਿਯੋਗ ਆ। ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਜੀ। ਔਰ ਲਾਸਟ ਤੇ ਇਹੀ ਕਹਾਂਗਾ ਕਿ ਸਾਰੀ ਸਾਧ ਸੰਗਤ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਸਰ, ਤੁਹਾਡੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਜਿਸ ਤਰੀਕੇ ਦੇ ਨਾਲ ਇਹ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਤੇ ਇਸ ਦੇ ਵਿੱਚ ਵੀ ਪੂਰਨ ਤੌਰ ਦੇ ਉੱਤੇ ਲੋਕਾਂ ਵੱਲੋਂ ਵੀ ਤੇ ਸੇਵਾ ਦੇ ਸੇਵਾ ਕਰਨ ਵਾਲੇ ਲੋਕਾਂ ਵੱਲੋਂ ਵੀ ਹਾਜ਼ਰੀ ਭਰੀ ਜਾ ਰਹੀ ਹੈ, ਤਾਂ ਸਭ ਤੋਂ ਪਹਿਲਾਂ ਤਾਂ ਸਰ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਜਿਹੜੀਆਂ ਉਦੇਸ਼ ਨੇ ਤੇ ਜਿਹੜੀਆਂ ਉਹਨਾਂ ਦੀਆਂ ਸਿੱਖਿਆਵਾਂ ਨੇ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਯਾਤਰਾ ਕੱਢੀ ਜਾ ਰਹੀ ਹੈ, ਇਸ ਉੱਤੇ ਤੁਹਾਡੇ ਕੀ ਮੁੱਖ ਵਿਚਾਰ ਨੇ ਸਰ?
ਮੇਰੇ ਵਿਚਾਰ ਮੈਡਮ, ਪਹਿਲਾਂ ਤਾਂ ਸਾਰੀ ਸੰਗਤ ਨੂੰ, ਸਾਰੇ ਦੇਸ਼ ਦੀ ਸੰਗਤ ਨੂੰ ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਬਹੁਤ ਹੀ ਜ਼ਿਆਦਾ ਪਹਿਲਾਂ ਤਾਂ ਧੰਨਵਾਦ ਕਰਦਾ ਪੰਜਾਬ ਦੀ ਸੰਗਤ ਦਾ। ਉਹਨਾਂ ਦੇ ਅੰਦਰ ਇੰਨੀ ਕੁ ਜ਼ਿਆਦਾ ਖੁਸ਼ੀ ਆ ਨਗਰ ਕੀਰਤਨ ਦੀ ਕਿ ਉਹਨਾਂ ਨੇ ਜਗ੍ਹਾ ਜਗ੍ਹਾ ਤੇ ਲੰਗਰ ਸੇ ਲੰਗਰ ਦੀ ਸੇਵਾ ਕੀਤੀ ਆ ਸੰਗਤ ਵਾਸਤੇ, ਕਿਉਂਕਿ ਪਟਨਾ ਸਾਹਿਬ ਤੋਂ ਨੌ ਸਟੇਟਾਂ ਤੋਂ ਹੁੰਦੀ ਹੋਈ ਸੰਗਤ ਪੰਜਾਬ 'ਚ ਜਦੋਂ ਜਿੱਦਾਂ ਹੀ ਦਾਖਲ ਹੋਈ ਆ, ਬਹੁਤ ਸਾਰਾ ਪਿਆਰ ਮਿਲਿਆ ਪੰਜਾਬ ਦੀ ਸੰਗਤ ਤੋਂ। ਤੇ ਕਿਤੇ ਫੁੱਲਾਂ ਦੀ ਵਰਖਾ ਹੋ ਰਹੀ ਹੈ ਜੀ, ਕਿਤੇ ਜਗ੍ਹਾ ਜਗ੍ਹਾ ਤੇ ਹਰ ਤਰ੍ਹਾਂ ਦਾ ਹਰ ਚੀਜ਼ ਦਾ ਲੰਗਰ ਸੰਗਤ ਨੇ ਲਾਇਆ ਜੀ। ਉਹਨਾਂ ਨੇ ਆਪਣੇ ਨੂੰ ਸੰਗਤ ਇਹ ਮਹਿਸੂਸ ਕਰਦੀ ਕਿ ਗੁਰੂ ਸਾਹਿਬ ਸਾਡੇ ਘਰੇ ਆਪ ਚੱਲ ਕੇ ਆਏ ਨੇ। ਤੇ ਇਸ ਤੋਂ ਪਹਿਲਾਂ ਤਾਂ ਮੈਂ ਸਾਰੇ ਪੰਜਾਬ ਦੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ, ਸਾਡੇ ਪ੍ਰਧਾਨ ਸਾਹਿਬ ਮਾਲਵਿੰਦਰ ਬੈਨੀਵਾਲ ਸਾਹਿਬ ਵੀ ਧੰਨਵਾਦ ਕਰਦੇ ਕਿ ਇੰਨਾ ਪਿਆਰ, ਇੰਨਾ ਉਤਸ਼ਾਹ ਜਿਹੜੀ ਸੰਗਤ ਦੇ ਵਿੱਚ। ਇਹੀ ਸਾਡਾ ਮੇਨ ਮਕਸਦ ਵੀ ਇਹੀ ਸੀ ਕਿ ਸੰਗਤ ਨੂੰ ਜਾਗਰਤ ਕਰਾਉਣਾ ਸਿੱਖ ਧਰਮ ਬਾਰੇ। ਤੇ ਇੱਥੋਂ ਸਾਨੂੰ ਪਤਾ ਲੱਗਿਆ ਕਿ ਸਾਡਾ ਜਿਹੜਾ ਸਿੱਖ ਕੌਮ ਆ, ਉਹ ਬਿਲਕੁਲ ਜਾਗਦੀ ਆ ਤੇ ਬਿਲਕੁਲ ਗੁਰੂ ਸਾਹਿਬ ਦੇ ਨਾਲ ਆ। ਤੇ ਇੱਕ ਛੋਟੇ ਛੋਟੇ ਮੈਸੇਜ ਤੇ ਬਹੁਤ ਵਧੀਆ ਪ੍ਰਬੰਧ ਤੇ ਬਹੁਤ ਵਧੀਆ ਲੰਗਰ ਦੀ ਸੇਵਾ, ਹਰ ਤਰ੍ਹਾਂ ਦੀ ਬਹੁਤ ਪਿਆਰ ਮਿਲਿਆ। ਇਸ ਕਰਕੇ ਸਾਰੇ ਮੈਂ ਸੰਗਤ ਦਾ ਪੰਜਾਬ ਦੀ ਦਾ ਧੰਨਵਾਦ ਕਰਦਾ ਤੇ ਸੰਗਤ ਨੂੰ ਹੋਰ ਵੀ ਜਿੱਥੇ ਅੱਗੇ ਸਾਡੇ ਕਈ ਸ਼ਹਿਰਾਂ ਦੇ ਵਿੱਚ ਸੰਗਤ ਨਗਰ ਕੀਰਤਨ ਨੇ ਜਾਣਾ ਵਾ, ਤੇ ਅੱਗੇ ਵੀ ਸੰਗਤ ਤਿਆਰ ਰਵੇ ਤੇ ਦਰਸ਼ਨ ਕਰੇ ਗੁਰੂ ਸਾਹਿਬ ਦੇ ਆਪਣੇ ਪਰਿਵਾਰ ਸਮੇਤ।
ਸਰ, ਪ੍ਰਬੰਧਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਬੰਧ ਖਾਸੇ ਤੌਰ ਦੇ ਉੱਤੇ ਕੀਤੇ ਜਾ ਰਹੇ ਨੇ ਇਸ ਯਾਤਰਾ ਨੂੰ ਕੱਢਣ ਵਾਸਤੇ?
ਹਾਂਜੀ, ਬਹੁਤ ਵਧੀਆ ਪ੍ਰਬੰਧ ਨੇ ਜੀ। ਪਿੱਛੇ ਸਾਡੇ ਦੋ ਐਮ ਐਲ ਏ ਸਾਹਿਬ ਸੀਗੇ ਪਿੱਛੇ ਆਪਣੇ ਗਰੇਵਾਲ ਭੋਲਾ ਜੀ, ਦਲਜੀਤ ਸਿੰਘ ਜੀ, ਉਹਨਾਂ ਦਾ ਇਹ ਹਲਕਾ ਸੀਗਾ, ਉਹਨਾਂ ਨੇ ਆਪਣਾ ਅਲੱਗ ਪ੍ਰਬੰਧ ਕੀਤਾ ਸੀ। ਫਿਰ ਪੱਪੀ ਸਾਹਿਬ ਸੀ, ਉਹਨਾਂ ਨੇ ਅਲੱਗ ਕੀਤਾ ਸੀ। ਫਿਰ ਪਿੱਛੇ ਹਰਦੀਪ ਮੁੰਡੀਆਂ ਜੀ ਸੀ, ਉਹਨਾਂ ਨੇ ਸਾਨੂੰ ਪ੍ਰਸ਼ਾਸਨ ਕੋਈ ਇਸੇ ਵਿੱਚ ਕੋਈ ਪਾਰਟੀ ਬਾਜੀ ਦਾ ਕੋਈ ਨਹੀਂ ਹੈਗਾ ਜੀ। ਸਾਰੀਆਂ ਪਾਰਟੀਆਂ, ਸਾਰੇ ਪਬਲਿਕ ਸਾਡਾ ਬਹੁਤ ਸਾਥ ਦੇ ਰਹੀ ਹੈ, ਨਗਰ ਕੀਰਤਨ 'ਚ ਖੁਸ਼ੀਆਂ ਪ੍ਰਾਪਤ ਕਰ ਰਹੀ ਹੈ, ਗੁਰੂ ਸਾਹਿਬ ਦੇ ਦਰਸ਼ਨ ਕਰ ਰਹੀ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਸਾਡੇ ਨਾਲ ਇਸ ਅ, ਸੰਗਤ ਦੀ ਕਹਿ ਸਕਦੇ ਕਿ ਹਾਜ਼ਰੀ ਭਰੀ ਗਈ ਹੈ। ਤਾਂ ਦੇਖ ਸਕਦੇ ਹਾਂ ਕਿ ਲੋਕਾਂ ਦੇ ਵੱਲੋਂ ਉਤਸ਼ਾਹ ਵੀ ਪੂਰਾ ਇਸ ਜਾਗਰਤੀ ਅ, ਕਹਿ ਸਕਦੇ ਕਿ ਇਸ ਯਾਤਰਾ ਦੇ ਵਿੱਚ ਕੱਢਿਆ ਜਾ ਰਿਹਾ ਸੀਗਾ। ਸੋ ਸਾਡੇ ਨਾਲ ਪ੍ਰਧਾਨ ਜੀ ਵੀ ਮੌਜੂਦ ਸੀਗੇ, ਤਾਂ ਇਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ। ਤਾਂ ਪੂਰਨ ਤੌਰ ਦੇ ਉੱਤੇ ਜਿਹੜਾ ਯਾਤਰਾ ਨੂੰ ਸਹਿਯੋਗ ਵੀ ਮਿਲਦਾ ਪਿਆ ਹੈ ਤੇ ਇਸ ਲੋਕਾਂ ਦੇ ਵੱਲੋਂ ਤੇ ਸੇਵਾਦਾਰਾਂ ਦੇ ਵੱਲੋਂ ਵੀ ਇਹਦੇ ਵਿੱਚ ਜਿਹੜੀ ਹੈ ਹਾਜ਼ਰੀ ਭਰੀ ਗਈ। ਤਾਂ ਇਦਾਂ ਦੀ ਅਪਡੇਟ ਵਾਸਤੇ ਤੁਸੀਂ ਮੁੜ ਸਾਡੇ ਨਾਲ ਹਾਜ਼ਰ ਰਹਿਣਾ। ਅ, Vasda Punjab ਦੇ ਨਾਲ ਜੁੜੇ ਰਹਿਣ ਵਾਸਤੇ ਬਹੁਤ ਬਹੁਤ ਸ਼ੁਕਰੀਆ। ਕੈਮਰਾਮੈਨ ਹਰਸਿਮਰਨ ਦੇ ਨਾਲ ਮੈਂ ਸੈਮਨ ਰਿਆੜ, Vasda Punjab.